ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ।
ਐਮ ਐਲ ਏ ਸਾਹਿਬ ਨਾਲ ਗੱਲ ਕਰਾਇਓ।
ਐਮ ਐਲ ਏ ਬੋਲ ਰਿਹਾ ਜੀ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਅੰਕਲ ਜੀ, ਸੂਰਜ ਦਾ ਫੋਨ ਆਇਆ, ਠੀਕ ਹੈ ਜੀ, ਤੇ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਧਮਕੀਆਂ ਦਿੰਦਾ ਉਹ।
ਹੂੰ। ਇਹ ਪੋਸਟਾਂ ਕਾਹਦੇ ਲਈ ਪਾਈ ਜਾਂਦਾ ਪੀਏਸੀ?
ਨਹੀਂ, ਪੋਸਟਾਂ ਮੈਨੂੰ ਇਹ ਦੱਸੋ ਨਾ ਜੀ, ਪੋਸਟ ਕੀ ਗਲਤ ਪਾਈ? ਜਦ ਤੁਸੀਂ ਆ ਜਾਓ ਪਿੰਡ 'ਚ ਆ ਜਾਓ, ਪਿੰਡ ਦੇ ਵਿੱਚ ਉਹਨਾਂ ਨੇ ਕਿਹਾ ਕਿ ਪੀਏ ਨੇ ਕੰਮ ਰੋਕਿਆ ਹੋਇਆ ਜੀ, ਸੈਕਟਰੀ ਨੂੰ ਕਿਹਾ। ਠੀਕ ਹੈ ਜੀ, ਸੈਕਟਰੀ ਨੂੰ ਫੋਨ ਵੀ ਲਾਇਆ ਸੀ, ਸੈਕਟਰੀ ਨੇ ਸਾਨੂੰ ਕਿਹਾ।
ਅੱਛਾ।
ਸੈਕਟਰੀ ਨੂੰ ਕਿਹਾ ਤੇ ਦੇਖੋ ਜੇ ਐਦਾਂ ਦੁਸ਼ਮਣੀ ਪਾਉਣੀ ਹੈ ਜਾਂ ਕੋਈ ਲੜਨਾ ਹੈ ਜਾਂ ਕੁਛ ਹੈਗੀ ਹੈ ਤਾਂ ਫਿਰ ਸਿੱਧੇ ਸਾਹਮਣੇ ਹੋ ਜਾਈਏ ਐਮਐਲਏ ਸਾਹਿਬ, ਫਿਰ ਆਪਾਂ ਨੂੰ ਕੋਈ ਚੱਕਰ ਕਾਹਦਾ ਹੈ?
ਤੇਰੇ ਨਾਲੋਂ ਵੱਧ ਜ਼ਿੰਮੇਵਾਰੀ ਐਮਐਲਏ ਦੀ ਹੈ। ਜਿਹੜੇ ਤੂੰ ਮੇਰੇ ਖਿਲਾਫ ਪੋਸਟਾਂ ਪਾਸਟਾਂ ਪਾਈਆਂ, ਪੜ੍ਹੀਆਂ ਨਾ ਸਾਰੀਆਂ? ਕੀ ਮੇਰਾ ਤੂੰ ਦੇਖਿਆ?
ਨਹੀਂ ਤਾਂ ਕੀ ਉਹਦੇ 'ਚ ਕੀ ਮੇਰੀ ਮੈਂ
ਸਿਪਾਹੀ ਸੰਤਰੀ ਰਿਹਾ, ਤੂੰ ਮੇਰੇ ਨਾਲ ਰਿਹਾ?
ਨਹੀਂ ਤਾਂ ਕੀ ਗਲਤ ਉਹਦੇ 'ਚ ਪਾਇਆ, ਮੈਨੂੰ ਇਹ ਦੱਸਿਆ ਜੀ।
ਨਹੀਂ ਕਿਉਂ ਤੂੰ ਮੇਰੇ ਨਾਲ ਨੌਕਰੀ ਕੀਤੀ ਹੈ ਵੀ ਨੌਕਰੀ ਕੀਤੀ, ਡਾਕਟਰੀ ਨਹੀਂ ਚੱਲੀ, ਕਰੈਕਟਰ ਬੜਾ ਮਾੜਾ ਸੀ।
ਨਹੀਂ ਤੇ ਨਹੀਂ ਤੇ ਕਿੱਥੇ ਪਾਇਆ ਮੈਂ?
ਕੀ ਵੇਖਿਆ ਸੀ ਮਾੜਾ ਤੂੰ ਮੇਰਾ? ਭੇਜਦਾ ਤੈਨੂੰ।
ਨਹੀਂ ਬਾਬੂ, ਉਹ ਭੇਜਦੇ ਆ ਜੀ, ਪਹਿਲਾਂ ਇਹ ਦੱਸੋ ਤੁਸੀਂ ਐਂ ਧਮਕੀਆਂ ਦਿਓ। ਸਾਰੇ ਹੀ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਭ ਬਹੁਤ ਵਧੀਆ ਹੋਵੋਗੇ, ਠੀਕ ਹੋਵੋਗੇ। ਜਿਹੜੇ ਮੇਰੇ ਵੀਰ ਇਸ ਲਾਈਵ ਨੂੰ ਦੇਖ ਰਹੇ ਹੈ, ਸੋ ਅੱਜ ਇੱਕ ਵੱਡੇ ਖੁਲਾਸੇ ਜਿਹੜੇ ਆ ਉਹ ਮੈਂ ਕਰਨ ਜਾ ਰਿਹਾ। ਸੋ ਜਰੂਰ ਵੱਧ ਤੋਂ ਵੱਧ ਜਿਹੜੇ ਹੈ ਇਸ ਲਾਈਵ ਨੂੰ ਜਿੰਨਾ ਹੋ ਸਕਦਾ ਹੈ ਵੱਧ ਤੋਂ ਵੱਧ ਆਪਾਂ ਸ਼ੇਅਰ ਕਰੀਏ। ਦੋਸਤੋ, ਹੁਣੇ ਹੁਣੇ ਮੈਨੂੰ ਜਾਨੋਂ ਮਾਰਨ ਦੀ ਜਿਹੜੀ ਧਮਕੀ ਮਿਲੀ ਹੈ, ਸੋ ਇੰਨਾ ਕੁ ਸ਼ੇਅਰ ਕਰੋ ਵੀਡੀਓ ਨੂੰ ਤਾਂ ਜੋ ਵੱਧ ਤੋਂ ਵੱਧ ਇੰਨਾ ਕੁ ਸ਼ੇਅਰ ਹੋ ਸਕੇ ਕਿ ਲੋਕਾਂ ਤੱਕ ਪਹੁੰਚਦਾ ਹੋ ਸਕੇ। ਐਮਐਲਏ ਸਾਹਿਬ Fauja Singh Sarari, ਹਲਕਾ ਗੁਰੂ ਹਰਸਹਾਏ, ਉਹਨਾਂ ਦੇ ਕੋਈ ਟਰੱਕ ਯੂਨੀਅਨ ਦਾ ਪ੍ਰਧਾਨ ਹੈ ਸੂਰਜ ਸੂਰਜ ਉਹਨੇ WhatsApp ਕਾਲ ਕੀਤੀ ਹੈ। WhatsApp ਕਾਲ ਕਰਕੇ ਪਹਿਲਾਂ ਤਾਂ ਉਹਨੇ ਅਨਾਪ ਸ਼ਨਾਪ ਬੋਲਣਾ ਸ਼ੁਰੂ ਕੀਤਾ। ਵੈਸੇ ਤਾਂ ਇਹ ਬੰਦਿਆਂ ਤੋਂ ਨਾ ਤਾਂ ਆਪਾਂ ਕਦੇ ਡਰਨ ਵਾਲੇ ਔਰ ਨਾ ਹੀ ਇਹਨਾਂ ਬੰਦਿਆਂ ਦੀ ਕਦੇ ਆਪਾਂ ਅੱਜ ਤੱਕ ਕੋਈ ਭੋਰਾ ਭਰ ਵੀ ਟੈਨਸ਼ਨ ਰੱਖੀ ਹੈ। ਪਰ ਮੈਨੂੰ ਸਭ ਤੋਂ ਵੱਡੀ ਗੱਲ ਇਹ ਹੈ ਕਿ ਐਮਐਲਏ ਨੂੰ ਮੈਂ ਫੋਨ ਲਾ ਰਿਹਾ ਔਰ ਤੋਂ ਚੱਕ ਕੇ ਇਹ ਗੱਲ ਕਹਿ ਰਿਹਾ ਐਮਐਲਏ ਕਿ ਸ਼ਰਮਾ ਤੂੰ ਮੇਰੇ ਖਿਲਾਫ ਫਲਾਣੀ ਪੋਸਟ ਪਾਈ, ਮੇਰੇ ਖਿਲਾਫ ਆਹ ਲਿਖ ਕੇ ਪਾਇਆ ਜਾਂ ਫਲਾਣਾ ਲਿਖ ਕੇ ਪਾਇਆ। ਜੋ ਪਿੰਡਾਂ ਦੀ ਹਕੀਕਤ ਹੈ, ਜਦੋਂ ਅਸੀਂ ਪਿੰਡਾਂ 'ਚ ਜਾਂਦੇ ਹਾਂ ਤਾਂ ਅਸੀਂ ਜਵਾਬਦੇਹ ਹਾਂ ਇਸ ਗੱਲ ਦੇ ਕਿ ਜੇ ਤੁਸੀਂ ਕੋਈ ਕੰਮ ਰੋਕੇ ਹੋਏ ਹੈ ਉਹਨਾਂ ਨੂੰ ਲੋਕਾਂ ਤੱਕ ਲੈ ਕੇ ਆਈਏ, ਉਹਨਾਂ ਦੇ ਕੰਮ ਜਿਹੜੇ ਆ ਉਹ ਚਲਾਉਣ ਜੋਗੇ ਹੋਣ। ਉਹ ਕਹਿੰਦੇ ਸਾਨੂੰ ਇਹਨਾਂ ਦੇ ਪੀਏ ਸਾਹਿਬ ਨੇ ਉਹ ਤੰਗ ਕਰ ਰਹੇ, ਉਹਨਾਂ ਨੇ ਕੰਮ ਰੋਕੇ ਆ, ਜੋ ਵੀ ਕੁਛ ਹੈ ਜੋ ਅਸੀਂ ਪ੍ਰੈਕਟੀਕਲੀ ਦੇਖਿਆ ਅਸੀਂ ਉਹੀ ਲੋਕਾਂ ਤੱਕ ਲੈ ਕੇ ਆਉਣਾ ਚਾਹੁੰਦੇ ਹਾਂ। ਪਰ ਇਹਨਾਂ ਦੀ ਗੁੰਡਾਗਰਦੀ ਦੇਖੋ ਕਿ ਸ਼ਰੇਆਮ ਫੋਨ ਲਗਾ ਕੇ ਮੈਨੂੰ ਧਮਕੀ ਦੇ ਰਿਹਾ ਕਿ ਇੱਥੇ ਆ, ਫਲਾਣੇ ਥਾਂ ਉੱਥੇ ਆ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਠੋਕ ਦਿਆਂਗੇ, ਮਾਰ ਦਿਆਂਗੇ। ਸੋ ਉੱਤੋਂ ਐਮਐਲਏ ਦਾ ਰਵੱਈਆ ਕੀ ਹੈ ਕਿ ਸ਼ਰਮਾ ਆਇਆ ਤਾਂ ਫਿਰ ਹੋਣਾ ਹੀ ਸੀਗਾ।
ਵੀ ਇੱਦਾਂ ਤਾਂ ਹੋਣਾ ਹੀ ਸੀਗਾ ਵੀ ਤੂੰ ਮੇਰੇ ਖਿਲਾਫ ਬੋਲਦਾ, ਮੇਰੇ ਖਿਲਾਫ ਪੋਸਟਾਂ ਪਾਉਂਦਾ। ਤਾਂ ਮੈਂ ਕਿਹਾ ਵੀ ਹੁਣ ਤੁਸੀਂ ਜੇ ਗੁੰਡਾਗਰਦੀ ਤੋਂ ਉਤਰਨਾ ਹੈ ਤੇ ਜੇ ਵਾਕਈ ਪਿਓ ਦੇ ਹੋਗੇ ਐਮਐਲਏ ਸਾਹਿਬ, ਤੇ ਤੁਸੀਂ ਸਾਹਮਣਾ ਕਰੋ ਮੇਰਾ, ਪਰਚੋ ਪਰਚੀ ਨਹੀਂ ਹੋਣਾ, ਸਾਹਮਣੇ ਆ ਜਾਓ, ਮੈਂ ਵੀ ਤੁਹਾਡੇ ਸਾਹਮਣੇ ਆ ਜਾਣਾ। ਤੁਹਾਡੀ ਤੇ ਮੇਰੀ ਲੜਾਈ ਹੈ। ਆਹ ਡੀ ਕਲਾਸ ਬੰਦਿਆਂ ਨੂੰ ਮੇਰੇ ਅੱਗੇ ਲਿਆਉਣ ਦੀ ਜਾਂ ਮੈਨੂੰ ਫੋਨ ਕਰਾਉਣ ਦੀ ਲੋੜ ਨਹੀਂਗੀ। ਤੁਸੀਂ ਕੀ ਧਮਕੀ ਦੇ ਕੇ ਸਾਬਤ ਕੀ ਕਰਨਾ ਚਾਹੁੰਦੇ ਕਿ Deepak Sharma ਐਵੇਂ ਡਰ ਜਾਊਗਾ? ਮਰ ਗਏ ਉਹ ਲੋਕ ਆ ਜਿਹੜੀ ਆ ਕਤੀੜਾਂ ਵਾਲੇ ਕੰਮ ਕਰਦੇ ਆ, ਧਮਕੀਆਂ ਵਾਲੇ ਕੰਮ ਕਰਦੇ ਆ। ਸੋ ਮੈਂ ਇਹਨਾਂ ਨੂੰ ਸਮਝਾ ਦੇਣਾ ਚਾਹੁੰਦਾ ਕਿ ਬਾਜ ਆ ਜਾਓ। ਆ ਜਿਹੜੀਆਂ ਤੁਸੀਂ ਧਮਕੀਆਂ ਦਿੰਦੇ ਫਿਰਦੇ ਹੋ, ਗੁੰਡਾਗਰਦੀ ਕਰਦੇ ਫਿਰਦੇ ਹੋ, ਬੰਦੇ ਬਣ ਜਾਓ। ਔਰ ਐਮਐਲਏ ਸਾਹਿਬ, ਤੁਹਾਡੀ ਲੜਾਈ ਮੇਰੇ ਨਾਲ ਹੈ, ਮੇਰੇ ਸਾਹਮਣੇ ਆ ਜਾਓ, ਜੋ ਮਰਜ਼ੀ ਕਰ ਲਾਂਗੇ ਆਰ ਪਾਰ ਦੀ ਲੜਾਈ। ਆਪਾਂ ਰਾਹ ਵਿੱਚ ਟਟਪੁੰਜੀ ਆਏ ਨੂੰ ਤੁਸੀਂ ਅੱਗੇ ਲਾ ਕੇ ਜਿਹੜਾ ਧਮਕੀ ਦਵਾਉਣ ਦਾ ਕੰਮ ਕਰਦੇ ਹੋ, ਧਮਕੀਆਂ ਦਵਾਉਂਦੇ ਫਿਰਦੇ ਹੋ, ਮੈਂ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਮਾਰ ਦੂੰ, ਤੇ ਨਾ ਤਾਂ ਸ਼ਰਮਾ ਕਦੇ ਮਰਨ ਤੋਂ ਡਰਿਆ ਤੇ ਨਾ ਹੀ ਕਿਸੇ ਦੇ ਜੁਰਤ ਹੈ ਕਿ ਮਾਰ ਦੂਗਾ। ਬਸ ਉਹ ਅਕਾਲ ਪੁਰਖ ਵਾਹਿਗੁਰੂ ਉਹਦੀ ਅੱਖ ਹੋਣੀ ਚਾਹੀਦੀ ਹੈ ਸਿੱਧੀ। ਕਿੱਡੀ ਬੇਸ਼ਰਮੀ ਧਾਰੀ ਵੀ ਹੈ।